ਪੀਣ ਦਾ ਅਧਿਕਾਰ ਨਹੀਂ ਸੀਗਾ, ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਆਪਣੀ ਪ੍ਰੋਪਰਟੀ ਬਣਾਉਣ ਦਾ ਅਧਿਕਾਰ ਨਹੀਂ ਸੀਗਾ। ਔਰਤਾਂ ਦਾ ਬਹੁਤ ਬੁਰਾ ਲੇਖਾ ਸੀਗਾ। ਮਨੂਵਾਦੀਆਂ ਦੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਸੀ ਕਿ ਔਰਤ ਜਦੋਂ ਬੰਦਾ ਪੂਰਾ ਹੋ ਜਾਂਦਾ ਤੇ ਔਰਤ ਨੂੰ ਜੀਂਦੀ ਨੂੰ ਲੱਕੜਾਂ ਤੇ ਪਾ ਕੇ ਸੰਸਕਾਰ ਕੀਤਾ ਜਾਂਦਾ ਸੀਗਾ, ਸਾੜ ਸਤੀ ਔਰਤ ਆ ਜੀ। ਤਾਂ ਬਾਬਾ ਸਾਹਿਬ ਦੀ ਬਦੌਲਤ, ਉਹਨਾਂ ਦੇ ਸੰਵਿਧਾਨ ਦੀ ਬਦੌਲਤ ਔਰਤ ਨੂੰ ਬਰਾਬਰ ਦਾ ਮਾਣ ਸਤਿਕਾਰ ਦਿੱਤਾ ਗਿਆ। ਜਦੋਂ ਉਹ ਸ਼ਾਦੀਸ਼ੁਦਾ ਹੋ ਕੇ ਘਰ 'ਚ ਆਊਗੀ ਤਾਂ ਉਹ ਬੱਚਿਆਂ ਦੀ ਵੀ ਬਰਾਬਰ ਦੀ ਹਿੱਸੇਦਾਰ ਆ, ਘਰ ਦੀ ਵੀ ਅਤੇ ਪ੍ਰੋਪਰਟੀ ਦੀ ਵੀ, ਉਸ ਤੋਂ ਬਾਅਦ ਪੜ੍ਹਾਈ ਦੀ ਤੇ ਨਾਲ ਇਲੈਕਸ਼ਨਾਂ 'ਚ ਖੜਨ ਜੋਗੀ ਵੀ ਸੰਵਿਧਾਨ ਮੁਤਾਬਕ ਉਹ ਬਰਾਬਰ ਦਾ ਹਿੱਸਾ ਲੈ ਗਈ। ਉਸ ਤੋਂ ਬਾਅਦ ਨੌਕਰੀਆਂ ਸਰਕਾਰੀ ਜਿਹੜੀਆਂ ਲੈਣ ਲਈ ਉੱਥੇ ਵੀ ਬਰਾਬਰ ਦਾ ਹਿੱਸਾ ਲੈ ਗਈ। ਉਹਨਾਂ ਦੇ ਸੰਵਿਧਾਨ ਦੇ ਬਦਲ ਬਦੌਲਤ ਸ਼੍ਰੀਮਤੀ ਇੰਦਰਾ ਗਾਂਧੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਸੀ ਔਰ ਬਾਬਾ ਸਾਹਿਬ ਦੀ ਦੇਣ ਆ। ਅਤੇ ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਅੱਜ ਅਸੀਂ ਜਿਹੜਾ ਹੈਗਾ ਸੰਘਰਸ਼ ਕਰਦੇ ਹਾਂ ਮਨਰੇਗਾ ਮਜ਼ਦੂਰਾਂ ਦਾ। ਇਸ ਤੋਂ ਇਲਾਵਾ ਬਾਕੀ ਜਿਹੜੇ ਸੰਵਿਧਾਨ ਦੇ ਹੱਕ ਨੇ, ਉਹ ਵੀ ਲਾਗੂ ਕਰਾਉਣ ਦੀ ਆਪਾਂ ਗੱਲ ਕਰਦੇ ਹਾਂ। ਤਾਂ ਉਹਨਾਂ ਨੇ ਸਾਡੇ ਲਈ ਇੰਨਾ ਕੁਝ ਲਿਖ ਕੇ ਦਿੱਤਾ ਹੈ। ਉੱਨੀ ਸੌ ਬਵੰਜਾ ਦਾ ਸੰਵਿਧਾਨ ਬਣਿਆ ਤਾਂ ਸਾਡੇ ਲਈ ਇੰਨਾ ਐਡਵਾਂਸ ਬਣਾ ਕੇ ਗਏ। ਉਹਨਾਂ ਦਾ ਸਾਡੇ ਸਿਰ ਤੇ ਰੂਮ ਰੂਮ ਜਿਹੜਾ ਹੈ ਸਾਡਾ ਉਹਨਾਂ ਦਾ ਕਰਜ਼ਾਈ ਆ, ਪਰ ਸਾਡੇ ਕਿਸੇ ਆਗੂ ਨੇ ਇਸ ਬਾਰੇ ਚਰਚਾ ਨਹੀਂ ਕੀਤੀ, ਇਸ ਲਈ ਤੁਹਾਨੂੰ ਪਤਾ ਨਹੀਂ ਹੈ। ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਉਹਦਾ ਜਿਹੜਾ ਨਾਰਾ ਜਦੋਂ ਤੁਸੀਂ ਢਿੱਲਾ ਲਾਉਂਦੇ ਹੋ, ਮੇਰੇ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ। ਮੈਂ ਕਹਿੰਦਾ ਕਿ ਦੁਬਾਰਾ ਆਪਾਂ ਗੱਜ ਕੇ ਇਹ ਨਾਰਾ ਲਾਉਣਾ, ਜੈ ਭੀਮ, ਜੈ ਭੀਮ। ਹੁਣ ਆਪਾਂ ਗੱਲ ਕਰੀਏ ਮਨਰੇਗਾ ਮਜ਼ਦੂਰਾਂ ਦੀ। ਅੱਜ ਸਾਡੇ ਚੋਂ ਸਰਕਲ ਪ੍ਰਧਾਨ ਵੀਰਪਾਲ ਕੌਰ ਪਿੰਡ ਸੁਲਤਾਨ ਵਾਲਾ ਤੇ ਉਹਨਾਂ ਦੇ ਨਾਲ ਸਾਡਾ ਬਾਈ, ਕੀ ਨਾਮ ਹੈ ਕੁੜੀ ਦਾ? ਕੁਲਵਿੰਦਰ। ਕੁਲਵਿੰਦਰ ਕੌਰ। ਕੁਲਵਿੰਦਰ ਕੌਰ ਦਾ ਨਾਲ ਪਤੀ ਸਾਥੀ ਉਹਦਾ ਸਹਿਯੋਗ ਦੇਣ ਲਈ ਅੱਜ ਦੀ ਜਿਹੜੀ ਲੇਬਰ ਆ ਪਹਿਲੇ ਦਿਨ ਲੈ ਕੇ ਆਏ ਆ। ਪਹਿਲੇ ਦਿਨ ਦੇ ਵਿੱਚ ਸਾਨੂੰ ਆ ਕੇ ਕਿਹੜੀ ਕਿਹੜੀ ਮੁਸ਼ਕਲ ਮਿਲੀ? ਸਾਨੂੰ ਕਿਹਾ ਗਿਆ ਕਿ ਤੁਹਾਡਾ ਮਸਟੋਲ ਨਿਕਲਿਆ ਔਰ ਤੁਸੀਂ ਜਾ ਕੇ ਕੰਮ ਤੇ ਲੱਗੋ। ਕਿਹੜੇ ਪਿੰਡ ਤੇ ਦੱਸਿਆ ਸੀ ਕੰਮ ਤੇ ਲੱਗੋ? ਸੁਲਤਾਨ ਵਾਲੇ ਪਿੰਡ ਤੇ। ਤਾਂ ਦੇਖੋ, ਅਸੀਂ ਅੱਜ ਕੁੰਡਿਆਂ ਵਾਲੇ ਬੰਨ ਤੇ ਖੜੇ ਹੋਏ ਆ। ਲਗਭਗ ਜੇ ਅਸੀਂ ਉੱਥੋਂ ਮੀਟਰ ਚੈੱਕ ਕਰੀਏ ਤੇ ਅਠਾਰਾਂ ਕਿਲੋਮੀਟਰ ਦੇ ਦੂਰੀ ਤੇ ਸਾਡਾ ਜਿਹੜਾ ਹੈਗਾ ਕੰਮ ਕੱਢਿਆ ਗਿਆ। ਇੱਥੋਂ ਕਦੋਂ ਸਾਡੀ ਹਾਜ਼ਰੀ ਲੱਗੇਗੀ ਤੇ ਕਦੋਂ ਅਸੀਂ ਉੱਥੇ ਜਾ ਕੇ ਕੰਮ ਕਰਾਂਗੇ? ਸਵੇਰ ਤੋਂ ਲੈ ਕੇ ਲੋਕੇਸ਼ਨ ਲੱਭਦੇ ਰਹੇ ਆ। ਤਾਂ ਜਿਹੜਾ ਜੀਆਰਐਸ ਆ, ਉਹਨਾਂ ਨੂੰ ਸਿਖਾਇਆ ਜਾਂਦਾ ਕਿ ਇਹਨਾਂ ਨੂੰ ਖਰਾਬ ਕਿਵੇਂ ਕਰਨਾ, ਉਹ ਸੁੱਚ ਬੰਦ ਕਰਕੇ ਬੈਠ ਗਿਆ। ਇਵੇਂ ਗੱਲ ਆ। ਤਾਂ ਇਸ ਲਈ ਲਗਾਤਾਰ ਸਾਨੂੰ ਜਿਹੜਾ ਹੈਗਾ ਮਨਰੇਗਾ ਦੇ ਸੰਬੰਧ ਵਿੱਚ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਕਿ ਮਨਰੇਗਾ ਦਾ ਹਰ ਇੱਕ ਬੰਦਾ ਦੁਸ਼ਮਣ ਹੈ।
ਤਕੜਾ ਜ਼ਿਮੀਂਦਾਰ ਉਹ ਕਹਿੰਦਾ ਮਨਰੇਗਾ ਜੇ ਚਾਲੂ ਰਹੀ ਤੇ ਮੈਨੂੰ ਦਿਹਾੜੀਆ ਮਹਿੰਗਾ ਮਿਲੇਗਾ। ਇਸੇ ਤਰ੍ਹਾਂ ਜਿਹੜੀ ਜ਼ਿਮੀਂਦਾਰਨੀ ਆ, ਅੱਗੇ ਕਿਸੇ ਸਾਡੀ ਮਜਬੂਰ ਕੁੜੀ ਨੂੰ ਚਾਹੇ ਮਜਬੂਰ ਮਾਤਾ ਨੂੰ ਪੰਜ ਸੱਤ ਸੌ ਰੁਪਈਆ ਧਾਰਾ ਦੇ ਦਿੰਦੀ ਸੀਗੀ ਤੇ ਉਦੋਂ ਤੋਂ ਮਹੀਨਾ ਮਹੀਨਾ ਕੰਮ ਕਰਾਉਂਦੀ ਸੀਗੀ। ਅੱਜ ਜੇ ਅਸੀਂ ਦਸ ਦਿਨ ਦਾ ਮਸਟੋਲ ਲੱਗਦਾ ਹੈ, ਬੱਤੀ ਸੌ ਰੁਪਈਆ ਸਾਡੇ ਘਰ 'ਚ ਖਰਚੇ ਯੋਗ ਆ ਜਾਂਦਾ, ਜਿਹਦੇ 'ਚ ਸਾਡਾ ਸਰਕਲ ਗਰੀਬੀ ਦਾਅਵੇ ਦਾ ਚੱਲਦਾ ਹੈ। ਤੇ ਅੱਜ ਜ਼ਿਮੀਂਦਾਰਨੀ ਵੀ ਕਹਿੰਦੀ ਆ ਕਿ ਜਦੋਂ ਦੀ ਨਰੇਗਾ ਆਈ ਆ, ਮੇਰਾ ਗੋਹਾ ਕੂੜਾ, ਪੋਚਾ, ਝਾੜੂ ਔਰ ਕੱਪੜੇ ਜਿਹੜੇ ਹੈਗੇ ਆ, ਇਹ ਲੋਕ ਸਾਡਾ ਕੰਮ ਨਹੀਂ ਕਰਦੇ, ਉਹ ਵੀ ਸਾਡੇ ਮਨਰੇਗਾ ਦੀ ਦੁਸ਼ਮਣ ਹੈ। ਮਾਤਾ ਜੀ, ਸਹੀ ਆ ਕਿ ਝੂਠ ਆ?
ਹਾਂ, ਸਹੀ ਸਹੀ।
ਐਵੇਂ ਆ ਨਾ?
ਹਾਂ, ਸਹੀ।
ਇਸੇ ਤਰ੍ਹਾਂ ਭੱਠੇ ਵਾਲਾ, ਇਸੇ ਤਰ੍ਹਾਂ ਸ਼ੈਲਰ ਵਾਲਾ, ਇਸੇ ਤਰ੍ਹਾਂ ਫੈਕਟਰੀ ਵਾਲਾ, ਇਸੇ ਤਰ੍ਹਾਂ ਦਾਣਾ ਮੰਡੀਆਂ ਵਾਲੇ, ਸਾਰੇ ਹੀ ਮਨਰੇਗਾ ਦੇ ਦੁਸ਼ਮਣ ਆ ਵੀ ਇਹ ਕਾਨੂੰਨ ਜਿਹੜਾ ਹੈਗਾ ਖਤਮ ਕੀਤਾ ਜਾਵੇ, ਇਹ ਚੱਲੇ ਹੀ ਨਾ।
ਅੱਗੇ ਚੱਲੇ ਹੀ ਨਾ।
ਤਾਂ ਇਹ ਜਿਹੜੇ ਲੋਕ ਸਰਮਾਏਦਾਰ ਆ, ਸਰਕਾਰ ਵੀ ਤਾਂ ਉਹੋ ਹੀ ਚਲਾਉਂਦੇ ਆ ਨਾ, ਉਹੋ ਹੀ ਏਪੀਓ ਨੂੰ, ਬੀਡੀਓ ਨੂੰ, ਜੀਆਰਐਸ ਨੂੰ, ਸੈਕਟਰੀ ਨੂੰ ਦਬਾਅ ਪਾਉਂਦੇ ਆ ਕਿ ਤੁਸੀਂ ਇਹਨਾਂ ਲੋਕਾਂ ਨੂੰ ਮਨਰੇਗਾ ਚਲਾ ਕੇ ਸਾਡੇ ਸਿਰ ਤੇ ਬਿਠਾ ਛੱਡਿਆ। ਇਹ ਕਾਰਨ ਆ ਜਿਹੜਾ ਕੰਮ ਕਰਵਾ ਕੇ ਪੈਸੇ ਨਹੀਂ ਪਾਉਂਦੇ। ਬੜਾ ਰੋਣਾ ਆ ਰਿਹਾ ਸੀਗਾ ਕਿ ਸਾਡੀ ਭੈਣ ਬੋਲ ਕੇ ਗਈ, ਬੋਲਦੀ ਬੋਲਦੀ ਉਹਦਾ ਮਨ ਭਰ ਗਿਆ ਕਿ ਅਸੀਂ ਕੰਮ ਕਰਦੇ ਹਾਂ, ਸਾਡੇ ਪੈਸੇ ਨਹੀਂ ਆਉਂਦੇ। ਇਹ ਸਰਕਾਰਾਂ ਸਾਡੀਆਂ ਇਹ ਛਿਹੱਤਰ ਸਾਲ ਤੋਂ ਸਾਡੇ ਤੋਂ ਵੋਟ ਲੈ ਕੇ ਸਾਡਾ ਵਿਕਾਸ ਕਿਹੋ ਜਿਹੀਆਂ ਕਰਦੀਆਂ, ਸਾਡਾ ਰੁਜ਼ਗਾਰ ਕਿਹੋ ਜਿਹੀਆਂ ਕਰਦੀਆਂ। ਇਹੋ ਜਿਹੇ ਮੇਰੇ ਦੇਸ਼ ਵਾਸੀਆਂ ਨੂੰ ਸਮਝਣ ਦੀ ਲੋੜ ਆ ਕਿ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਔਰ ਆਪਣਾ ਲੋਕਤੰਤਰ ਚਲਾਉਣ ਲਈ, ਆਪਣਾ ਸੰਵਿਧਾਨ ਲਾਗੂ ਕਰਾਉਣ ਲਈ, ਆਪਣੇ ਹੱਕ ਲਾਗੂ ਕਰਵਾਉਣ ਲਈ, ਆਪਣੇ ਇਨਸਾਫ ਲਈ ਅਸੀਂ ਚੁਣਦੇ ਹਾਂ, ਲੇਕਿਨ ਉਹ ਲੋਕ ਬੇਈਮਾਨ ਨੇ। ਉਹ ਜਿਹੜਾ ਸਾਡੇ ਲੋਕਾਂ ਦਾ, ਗਰੀਬ ਲੋਕਾਂ ਦਾ ਜਿਹੜਾ ਹੈਗਾ, ਜਿਹੜਾ ਦਿਨੋਂ ਦਿਨ ਹੱਕ ਖਾਣ ਦਾ ਕਾਰਨ ਇਹ ਆ ਕਿ ਸਾਡੀ ਗਰੀਬੀ ਨੂੰ ਦਿਨੋਂ ਦਿਨ ਵਧਾ ਰਹੇ ਆ ਕਿ ਉਹਨਾਂ ਦੇ ਦਿਮਾਗ ਅੰਦਰ ਇਹ ਗੰਦਾ ਕੀੜਾ, ਜਿੰਨੇ ਹੀ ਇਹ ਲੋਕ ਕਮਜ਼ੋਰ ਹੋਣਗੇ ਓਨੇ ਸਾਡੇ ਹੱਕਾਂ ਪ੍ਰਤੀ ਨੱਪ ਕੇ ਬੈਠੇ ਹੋਏ, ਜਿੰਨੇ ਹੀ ਇਹ ਲੋਕ ਕਮਜ਼ੋਰ ਹੋਣਗੇ ਓਨੇ ਹੀ ਲੋਕੇ ਸਾਡੇ ਕਦਮਾਂ 'ਚ ਬੈਠੇ ਰਹਿਣਗੇ ਔਰ ਸਾਡੀ ਲੋੜ ਮਹਿਸੂਸ ਕਰਦੇ ਰਹਿਣਗੇ। ਸਾਡਾ ਦਿਲ ਕਰੇ ਇਹਨਾਂ ਨੂੰ ਅੱਗੇ ਕੰਮ ਦਵਾਈਏ ਜਾਂ ਨਾ ਦਵਾਈਏ। ਇਹ ਸਿਸਟਮ ਜਿਹੜਾ ਹੈਗਾ ਜਲਦੀ ਆਪਾਂ ਤੋੜਨ ਜਾ ਰਹੇ ਹਾਂ। ਮੇਰੀ ਬੇਨਤੀ ਆ ਸਾਰਿਆਂ ਨੂੰ ਹੱਥ ਜੋੜ ਕੇ ਕਿ ਮਨਰੇਗਾ ਜਿਹੜੀ ਹੈਗੀ ਆ ਉਹ ਬਣੀ ਕਿੱਥੋਂ ਆ, ਉਹਨੂੰ ਤੁਸੀਂ ਸਾਰੇ ਸਮਝ ਲਿਓ। ਅੱਜ ਮਨਰੇਗਾ ਇਹ ਕਿਸੇ ਬਾਪ ਦੀ ਨਹੀਂ ਏ, ਕਿਸੇ ਬਾਪ ਦਾ ਰਾਜ ਨਹੀਂ ਏ ਕਿ ਇਹ ਮਨਰੇਗਾ ਚੱਲੀ ਕਿੱਥੋਂ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਉਸ ਕਾਨੂੰਨ ਦੀ ਸੋਧ ਕਰਦਿਆਂ ਹੋਇਆਂ ਦੋ ਹਜ਼ਾਰ ਪੰਜ ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਕਾਨੂੰਨ ਬਣ ਗਿਆ ਸੀ ਸਾਡਾ। ਹਰ ਘਰ ਹਰ ਸਾਲ ਸੌ ਦਿਨ ਦਾ ਰੁਜ਼ਗਾਰ ਜਿਹੜਾ ਹੈਗਾ ਉਹ ਦੇਣਾ ਗਰੰਟੀ ਦਾ ਇੱਕ ਕਾਨੂੰਨ ਕਹਿੰਦਾ ਹੈ, ਸੈਂਟਰ ਸਰਕਾਰ ਦਾ ਕਾਨੂੰਨ ਆ, ਲੇਕਿਨ ਪੰਜਾਬ ਸਰਕਾਰ ਇਹਦੇ ਤੇ ਡਾਕੇ ਮਾਰ ਰਹੀ ਹੈ। ਇਸ ਕਾਨੂੰਨ ਨੂੰ ਜੇ ਲਾਗੂ ਕਰਦੇ ਸਰਕਾਰ ਚੰਗੀ ਤਰ੍ਹਾਂ, ਸਾਡੇ ਹਰ ਘਰ ਹਰ ਸਾਲ ਦਾ ਸੌ ਦਿਨ ਦੇ ਕੰਮ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਪਿਛਲੇ ਰੇਟ ਦੇ ਹਿਸਾਬ ਤੇ ਬਣਨਾ ਸੀਗਾ ਤੇ ਉੱਨੀ ਅੱਜ ਵੀਹ ਸਾਲ ਹੋ ਗਏ, ਦੋ ਹਜ਼ਾਰ ਪੰਜ ਤੋਂ ਲੈ ਕੇ ਪੱਚੀ ਚੜਨ ਵਾਲਾ ਤਿੰਨ ਮਹੀਨੇ ਘੱਟ ਨੇ। ਅਸੀਂ ਉੱਨੀ ਸਾਲਾਂ ਦਾ ਜੇ ਜੋੜ ਲਾਈਏ, ਸਾਡੇ ਪੈਸੇ ਟੋਟਲ ਕਿੰਨੇ ਬਣਨੇ ਆ? ਸਾਡੇ ਟੋਟਲ ਪੈਸੇ ਜਿਹੜੇ ਸੀਗੇ ਔਰ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਤੁਹਾਡੇ ਹਰ ਇੱਕ ਇੱਕ ਘਰ ਦਾ ਜਿਹੜਾ ਸਰਕਾਰੀ ਮਨਰੇਗਾ ਦਾ ਪੈਸਾ ਆਉਂਦਾ ਸੀ, ਲੇਕਿਨ ਇਹ ਲੋਕ ਜਿਹੜੇ ਚੁਣੇ ਹੋਏ ਆ ਉਹ ਰਲ ਕੇ ਖਾ ਗਏ, ਸਾਡਾ ਨੁਕਸਾਨ ਕਰ ਗਏ।
ਖਾ ਗਏ, ਖਾ ਗਏ, ਖਾ ਗਏ।
ਪਾਉਂਦੇ ਹੀ ਨਾ ਨਰੇਗੇ ਵਾਲੇ ਪੈਸੇ ਆਉਂਦਾ ਹੀ ਨਹੀਂ ਨਾ ਮੜਾ।
ਬੀਬੀ, ਹੱਥ 'ਚ ਕੀ ਆ? ਦਾਤਰੀ। ਵੈਸੇ ਹੁਣ ਤੂੰ ਖਾਦੀ ਪੀਤੀ ਬੈਠੀ ਹੈ, ਹੈਨਾ ਕਿ ਨਹੀਂ?
ਹਾਂ, ਇਹ ਤਾਂ ਹੈ।
ਆਹ ਦਾਤਰੀ ਲੈ ਕੇ ਕਿਸੇ ਵੀ ਅਫਸਰ ਨੂੰ ਕਹੇਂਗੇ ਨਾ ਕਿ ਮੇਰੀ ਤੁਹਾਨੂੰ ਉੱਪਰ ਜਾਣ ਦੀ ਤਿਆਰੀ ਆ, ਤੇ ਤੂੰ ਆਪਣਾ ਸੋਚ, ਠੀਕ ਆ, ਆਪਣਾ ਸੋਚ, ਠੀਕ ਹੈ।
ਇਹ ਤਾਂ ਹੈ।
ਤਾਂ ਆਹ ਦਾਤਰੀ ਲਈ ਜਾਈਂ। ਇਹ ਲੋਕ ਸ਼ਰੀਫ ਬੰਦਿਆਂ ਨੂੰ ਕੁਛ ਨਹੀਂ ਦਿੰਦੇ, ਜਿਹੜਾ ਕੁਛ ਜਾਣਦਾ ਉਹਨਾਂ ਨੂੰ ਦਿੰਦੇ ਆ। ਇਹ ਲੋਕ ਛਿੱਤਰਾਂ ਦੇ ਯਾਰ ਨੇ।
ਇਹ ਤਾਂ ਹੈ।
ਛਿੱਤਰ ਖੜਕਾਉਣ ਲਈ ਤੁਸੀਂ ਇੱਕ ਮੇਰੀ ਟੀਮ ਬਣ ਜਾਓ ਜਿਹੜੇ ਘਰ ਚੋਂ ਦੁਖੀ ਆ ਬੀਬੀਆਂ, ਤਾਂ ਮੈਂ ਉਹਨਾਂ ਦਾ ਨਾਮ ਕੀ ਰੱਖਾਂ ਕਿ ਸੁਧਾਰ ਕਮੇਟੀ। ਕਿਸੇ ਵੀ ਅਫਸਰ ਦਾ ਸੁਧਾਰ ਕਰਨਾ ਹੋਵੇ, ਤੁਸੀਂ ਆਓ, ਮੇਰਾ ਸਾਥ ਦਿਓ, ਬਸ ਮੈਂ ਦਿਖਾਉਂਦਾ ਜਾਵਾਂ ਤੇ ਵੜ ਜਾਓ ਦਫ਼ਤਰ 'ਚ, ਛਿੱਤਰਾਂ ਦੀ ਕਮਾਲ ਹੋਣਗੇ, ਹੈਨਾ। ਹੁਣ ਦੰਦ ਤਾਂ ਤੇਰੇ ਡਿੱਗਣ ਵਾਲੇ ਨੇ, ਹੈਨਾ,
ਇਹ ਤਾਂ ਕਰਨੀ ਪੈਣੀ ਏ
ਇੱਕ ਪੈਦਾ।
ਦੰਦ ਤਾਂ ਤੇਰੇ ਡਿੱਗਣ ਵਾਲੇ ਆ।
ਪ੍ਰਧਾਨ ਜੀ, ਇਹ ਤਾਂ ਕਰਨੀ ਪੈਣੀ ਛਿੱਤਰਾਂ ਦੀ। ਇਹ ਥੋੜਾ ਵੀ ਕੰਮ ਕਰਾ ਕੇ ਤੇ ਪੈਸਾ ਦੱਬੀ ਬੈਠੇ ਨੇ, ਆਪ ਢਿੱਡ ਉਹਨਾਂ ਦੇ ਖਾਧੀ ਜਾਂਦਾ ਸੀ, ਬੱਚੇ ਸਾਡੇ ਭੁੱਖੇ ਬੈਠੇ ਨੇ। ਹੈਂ, ਅਸੀਂ ਕੰਮ ਕਰਕੇ ਘਰੇ ਬਹਿ ਜੀ, ਅੱਜ ਆਉਂਦੇ ਅੱਜ ਆਉਂਦੇ, ਉਹ ਵੱਡੇ ਵੱਡੇ ਸ਼ਾਹੂਕਾਰ ਰੱਜੇ ਜਾਂਦੇ ਨੇ, ਢਿੱਡ ਭਰੀ ਜਾਂਦੇ, ਸਾਡੇ ਰੰਗੇ ਉਵੇਂ ਬੈਠੇ ਨੇ ਕੰਮ ਕਰ ਕਰਕੇ, ਜਾਂ ਤੇ ਬੰਨਾਂ ਤੇ ਰਿੜਨਾ, ਪੱਕੀਆਂ ਸੜਕਾਂ ਤੇ ਘਾਹ ਪੁੱਟਣੇ ਹੈ। ਇਹ ਚੰਗਾ ਕੰਮ ਨਹੀਂ ਇਹਨਾਂ ਵਾਸਤੇ, ਇਹਨਾਂ ਨੂੰ ਰਗੜਨਾ ਹੀ ਪੈਣਾ ਕਿਸੇ ਗੱਲੋਂ ਆ ਕੇ।
ਇਹ ਤੈਨੂੰ ਹੀ ਲਿਜਾਣਾ ਪੈਣਾ ਚਾਚੀ ਨੂੰ।
ਹੈ ਨਹੀਂ, ਇਹਨਾਂ ਤੇ ਕਾਰਵਾਈ ਕਰਨੀ ਪੈਣੀ ਕੋਈ ਨਾ ਕੋਈ।
ਦੋ ਮਿੰਟ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਤੇਰੇ ਪੈਸੇ ਆ ਗਏ?
ਬੋਲੋ। ਨਹੀਂ ਆਏ।
ਨਹੀਂ ਆ ਗਏ।
ਤੂੰ ਤਾਂ ਕੁਛ ਵੀ ਨਹੀਂ ਕਹਿਣਾ, ਤੇਰੇ ਤਾਂ ਤਿੰਨ ਮਸਟੋਲ ਹੋ ਗਏ, ਪੈਸੇ ਨਹੀਂ ਆਏ।
ਕੀ ਕਹਿਣਾ ਵੀ ਇੱਕ ਜੇ ਦਸ ਤੇ ਨਾ ਇਕੱਠੀਆਂ ਲੱਗੀਆਂ, ਕੋਈ ਕੰਮ ਦਾ ਪੈਸਾ ਨਹੀਂ ਮਿਲਾ।
ਹਾਂ,
ਕੀ ਨਾਮ ਕੀ ਆ?
ਨਾ ਮੇਰਾ ਪ੍ਰੇਮ ਕੌਰ।
ਪਿੰਡ ਕਿਹੜਾ ਹੈ?
ਸੁਲਤਾਨ।
ਅੱਛਾ ਚਲੋ, ਹੁਣ ਮੇਰੀ ਇੱਕ ਗੱਲ ਦਾ ਧਿਆਨ ਰੱਖਿਓ, ਹੁਣ ਇੱਕ ਗੱਲ ਦਾ ਮੈਨੂੰ ਜਵਾਬ ਦੇ ਲੈਣ ਦਿਓ।
ਫਿਰ ਦੱਸੋ ਫਿਰ।
ਅੱਛਾ, ਪਿੰਡ 'ਚ ਕਿਸੇ ਦੇ ਡੰਗਰ ਹੈਗੇ ਆ ਬਈ?
ਡੰਗਰ ਸਾਡੇ ਤੇ ਨਹੀਂ ਹੈਗੇ।
ਹੈ
ਹੈਗੇ ਨੇ, ਹੈਗੇ ਨੇ।
ਸਾਡੇ ਤੇ ਨਹੀਂ ਹੈਗੇ।
ਹੈਗੇ ਆ?
ਹਾਂ,
ਅੱਛਾ, ਜਿਹਦੇ ਡੰਗਰ ਮਾਲਕ ਪਿੱਛੇ ਡਾਂਗ ਲੈ ਕੇ ਜਾਂਦਾ, ਡੰਗਰ ਘਰੋਂ ਜਾਂਦੇ ਆ ਚਰਨ ਤੇ ਵਾਪਸ ਘਰੇ ਵੀ ਆ ਜਾਂਦੇ ਆ, ਹੈਨਾ?
ਆ ਜਾਂਦੇ, ਆ ਜਾਂਦੇ।
ਤੇ ਜੇ ਡਾਂਗ ਵਾਲਾ ਬੰਦਾ ਹੀ ਨਾ ਹੋਵੇ ਤਾਂ ਫੇਰ
ਨਹੀਂ, ਡਾਂਗ ਤੋਂ ਬਿਨਾਂ ਨਹੀਂ ਆਉਂਦਾ।
ਡਾਂ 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 ਨਹੀਂ ਆਉਂਦੇ।
ਨਹੀਂ ਆਉਂਦੇ? ਤਾਂ ਫਿਰ ਤੁਸੀਂ ਮਨਰੇਗਾ ਦਾ ਮਾਸਟਰ ਨਹੀਂ ਚੁਣਿਆ ਕੋਈ, ਤਾਂ ਤੁਹਾਡੇ ਪੈਸੇ ਅੜਦੇ ਆ। ਹੁਣ ਅੜ ਕੇ ਵਿਖਾਉਣ ਖਾ, ਹੈਨਾ? ਹੁਣ ਆਣ ਕੇ ਵਿਖਾ ਆ ਵੀਰਪਾਲ ਨੇ ਧੱਕਿਆ ਹੋਇਆ ਨੂੰ ਕੇਸ ਲਾਇਆ ਤੇ ਹੁਣ ਉਹ ਥੋੜਾ ਥੋੜਾ ਮੂਤਦਾ ਹੈਨਾ, ਤੇ ਵੀ ਹੈ ਚੁਲੀ ਚੁਲੀ ਮੂਤਦਾ ਤੇ ਨਾਲ ਫੋਨ ਕਰਦਾ, ਵੀਰਪਾਲ ਇਹ ਕੀ ਕਰ ਦਿੱਤਾ, ਵੀਰਪਾਲ ਇਹ ਕੀ ਕਰ ਦਿੱਤਾ।
ਹਾਂਜੀ।
ਕੱਲ ਨੂੰ ਮਿੰਟੋ ਮਿੰਟ ਹੀ ਸਹੀ ਹੋ ਗਿਆ। ਮੈਂ ਕਿਹਾ ਹੁਣ ਤੇਰਾ ਬਲੱਡ ਪ੍ਰੈਸ਼ਰ ਸਹੀ, ਹੁਣ ਮੈਂ ਕਿਹਾ ਤੇਰਾ ਬਲੱਡ ਸਹੀ ਹੋ ਗਿਆ।
ਨੇੜੇ ਕਰ ਵੀ ਕੈਮਰਾ। ਹਾਂ, ਕੌਣ ਕਹਿੰਦਾ ਸੀ?
ਉਹੀ ਸਚਿਨ।
ਸਚਨ। ਜਦੋਂ ਤੁਸੀਂ ਤਰੀਕ ਤੇ ਗਏ, ਮੈਂ ਵੀ ਨਾਲ ਸੀਗਾ। ਪਹਿਲਾਂ ਤਾਂ ਕਹਿੰਦਾ ਉਹਨੂੰ ਲੋਕਪਾਲ ਨੂੰ ਤਰੀਕ ਤੇ ਕਹਿੰਦਾ ਕਿ ਮੇਰਾ ਬਲੱਡ ਠੀਕ ਨਹੀਂ ਹੈ, ਮੈਂ ਦਾਖਲ ਆ।
ਤੇ ਮੁੜ ਕੇ ਮੈਂ ਜਦੋਂ ਮਖੂ ਗੇਟ ਆਈ, ਬੱਸ ਬੈਠੀ, ਤੇ ਮੈਨੂੰ ਕਹਿੰਦਾ ਹੁਣ ਮੈਂ ਆਂਟੀ ਤੂੰ ਇਹ ਕੀ ਕੀਤਾ ਈ? ਮੈਨੂੰ ਆਖੇ ਸਾਰੇ ਪਾਸੇ ਝਿੜਕਾ ਪਾਉਂਦੀ, ਆਪਾਂ ਪ੍ਰਦੀਪ ਤੇ ਸਾਰਾ ਇਲੈਕਸ਼ਨ ਪਾਉਣਾ ਸੀ। ਮੈਂ ਕਿਹਾ ਇਹ ਨਹੀਂ ਹੋ ਸਕਦਾ, ਮੈਂ ਸਟਾਲ ਤੂੰ ਲਵਾਏ ਨੇ, ਪ੍ਰਦੀਪ ਤੇ ਮੈਂ ਨਜਾਇਜ਼ ਕਿਵੇਂ ਪਾਉਂਦੀ? ਜਿਹੜਾ ਪ੍ਰਦੀਪ ਹੱਕਦਾਰ ਹੈ, ਪ੍ਰਦੀਪ ਆਪਣ ਕਾਨੂੰਨ ਦੇਵੇਗਾ। ਇਸ ਮਸਟੋਲ ਦੇ ਤੂੰ ਹੱਕਦਾਰ ਹੈ। ਮੈਂ ਕਿਹਾ
ਹਾਂਜੀ, ਤੁਹਾਡੇ ਮਗਰ ਵਾਰਸ ਹੋਣਾ ਜ਼ਰੂਰੀ ਆ, ਇਹ ਯਾਦ ਕਰ ਲਓ। ਚਲੋ ਠੀਕ ਹੈ, ਮੈਂ ਕਿਸੇ ਨੂੰ ਬੁਰੀ ਗੱਲ ਨਹੀਂ ਕਹਿ ਸਕਦਾ, ਲੇਕਿਨ ਸਾਡੇ 'ਚ ਥੋੜੀ ਜਿਹੀ ਗਲਤਫਹਿਮੀ ਆ ਗਈ। ਧਿਆਨ ਕਰਿਓ, ਮੈਂ ਆਪਣਾ ਦੁੱਖ ਵੀ ਦੱਸਾਂ, ਤੁਸੀਂ ਦੱਸ ਦਿਓ, ਹੈਨਾ? ਮੇਰਾ ਦੁੱਖ ਵੀ ਸੁਣ ਲਓ। ਮੈਂ ਪੈਟਰੋਲ ਮਚਾ ਕੇ ਫਾਰਮ ਲੈ ਕੇ ਤੁਹਾਡੇ ਪਿੰਡਾਂ 'ਚ ਆਉਣਾ। ਜਦੋਂ ਮੈਂ ਮੀਟਿੰਗ ਕਰਦਾ, ਮੀਟਿੰਗ ਮੇਰੀ ਤੇ ਭਰੋਸਾ ਕਰਦੇ ਤੁਹਾਡੇ ਪਿੰਡ ਵਾਲੇ, ਸਾਰਿਆਂ ਦੇ ਪਿੰਡਾਂ ਵਾਲੇ, ਇਕੱਲਾ ਤੁਹਾਡੇ ਵਾਲੇ ਨਹੀਂ।
ਹਾਂਜੀ,
ਕਰਦੇ ਨੇ।
ਕਰਦੇ ਨੇ, ਕਰਦੇ ਨੇ ਜੀ।
ਉਹ ਕਹਿੰਦੇ ਆ ਬੰਦਾ ਵਧੀਆ ਬੋਲ ਗਿਆ, ਕੁਝ ਕਰੂਗਾ, ਮੇਰਾ ਭਰੋਸਾ ਬਣਦਾ। ਤੇ ਜਿਹੜੇ ਬੰਦੇ ਤੇ ਮੈਂ ਹੱਥ ਰੱਖ ਦਿੰਦਾ, ਉਹਦੇ ਘਰੇ ਬੈਠ ਕੇ ਫਾਰਮ ਭਰਦਾ, ਨਾਲ ਉਹਦੇ ਦਫ਼ਤਰ ਜਾਂਦਾ। ਦਫ਼ਤਰ ਦੇ ਵਿੱਚ ਆਪਾਂ ਖਾੜਕੂ ਆਪਣੇ ਸਮਾਜ ਦੇ ਵਫਾਦਾਰ ਲੀਡਰ ਹਾਂ। ਜਦੋਂ ਉੱਥੇ ਜਾ ਕੇ ਖੜ ਕੇ ਗੱਲ ਕਰੀਦੀ, ਸਾਡੀ ਗੱਲ ਦੇ ਵਿੱਚ ਦਮ ਹੁੰਦਾ, ਤਾਂ ਅਫਸਰ ਉਹਨੂੰ ਕੰਮ ਦੇ ਦਿੰਦੇ ਆ। ਕੰਮ ਕਰਨ ਤੋਂ ਬਾਅਦ ਚ ਜਦੋਂ ਅਫਸਰ ਉਹਨੂੰ ਕਮਾਊ ਪੁੱਤਰ ਕਹਿੰਦੇ ਆ, ਲੈ ਵੀ ਤੂੰ ਮੇਰਾ ਪਲੇਠੀ ਦਾ ਪੁੱਤਰ ਏ, ਤੂੰ ਮੈਨੂੰ ਕਮਾ ਕੇ ਦੇ, ਤੂੰ ਆਪ ਵੀ ਕਮਾ, ਹੈਨਾ? ਫਿਰ ਉਹ ਬੱਗਾ ਸਿੰਘ ਨੂੰ ਕਿੱਥੇ ਸੱਦਦੇ ਆ? ਆ ਪਿਆ ਬੱਗਾ ਸਿੰਘ, ਉਹਦੀ ਲੋੜ ਹੀ ਨਹੀਂ ਹੈ, ਹੈਨਾ?
ਨਾ ਨਾ, ਇਹ ਕੰਮ ਮਾੜਾ ਹੈ।
ਤਾਂ ਬਸ ਜਦੋਂ ਦੋ ਚਾਰ ਮਸਟੋਲ ਲਾ ਲੈਂਦੇ ਆ ਤਾਂ ਫਿਰ ਇਹ ਇਹ ਹਾਲਾਤ ਹੋ ਜਾਂਦੇ, ਕਹਿੰਦੇ ਹੁਣ ਬੱਗਾ ਸਿੰਘ ਵਿਗੜ ਗਿਆ, ਹੁਣ ਇਹਨਾਂ ਦੇ ਪੱਲੇ ਕੁਛ ਨਹੀਂ, ਹੈਨਾ?
ਗੱਲ ਠੀਕ।
ਇਸ ਲਈ ਮੇਰੀ ਵੀ ਇਹ ਦੁੱਖ ਹੈ, ਮੈਂ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਦਾ। ਦੇਖੋ, ਮੇਰੀ ਜਗ੍ਹਾ ਤੇ ਤੁਹਾਡਾ ਮਾਂ ਪਿਓ ਵੀ ਨਹੀਂ ਖੜਦਾ ਜਿੱਥੇ ਮੈਂ ਆ ਕੇ ਖੜਦਾ, ਹੈਨਾ?
ਸਹੀ ਗੱਲ ਹੈ।
ਸਹੀ ਗੱਲ ਵੀ ਉਦੋਂ
ਇਹ ਤਾਂ
ਭੁੱਖਾ ਤੇ ਆਇਆ ਖੜਦਾ,
ਬੱਗਾ ਸਿੰਘ ਵੀ ਮਾੜਾ ਹੋ ਜਾਂਦਾ ਸੀ।
ਓਕੇ।
ਹੈਨਾ? ਇਹ ਮੇਰੀ ਦਰਦ ਕੋਈ ਨਹੀਂ ਸੁਣਦਾ ਵੀ ਇਹ ਬੰਦਾ ਆਇਆ, ਇਹਦੀ ਵਜ੍ਹਾ ਨਾਲ ਸਾਨੂੰ ਪਾਵਰ ਮਿਲੀ ਆ, ਇਹਦੀ ਜਗ੍ਹਾ ਨਾਲ ਸਾਨੂੰ ਮਾਣ ਮਿਲਿਆ, ਇਹਦੀ ਜਗ੍ਹਾ ਨਾਲ ਅਸੀਂ ਦਫ਼ਤਰ ਵੇਖਿਆ, ਤਾਂ ਇਹਦੀ ਜਗ੍ਹਾ ਦੇ ਨਾਲ ਅੱਜ ਅਸੀਂ ਕੰਮ ਲੈ ਕੇ ਤੇ ਪੈਸੇ ਦਈਏ, ਸਾਥ ਦਈਏ। ਮਹੀਨੇ 'ਚ ਮੈਂ ਇੱਕ ਦਿਨ ਹੀ ਬੁਲਾਉਣਾ ਨਾ ਤੁਹਾਨੂੰ, ਉਹ ਵੀ ਕਾਹਦੇ ਲਈ ਬੁਲਾਉਣਾ?
ਹੂੰ
ਧਿਆਨ ਕਰਿਓ, ਰਾਸ਼ਨ ਤੁਹਾਡਾ ਚੋਰੀ ਹੋ ਰਿਹਾ, ਹੋ ਰਿਹਾ, ਸਗਨ ਸਕੀਮਾਂ ਤੁਹਾਡੀਆਂ ਹੋ ਰਹੀਆਂ, ਹੋ ਰਹੀਆਂ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ, ਇੰਨੇ ਇੰਨੇ ਬੱਚੇ ਪੜ੍ਹਾ ਰਹੇ ਹੋ, ਲੇਕਿਨ ਉਹਨਾਂ ਦੇ ਸਕਾਲਰਸ਼ਿਪ ਵਜ਼ੀਫੇ ਨਹੀਂ ਮਿਲੇ।
ਹੋਰ ਤੇ ਹੋਰ ਚੋਰੀ ਹੋ ਰਹੀ ਹੈ। ਨਹੀਂ।
ਨਹੀਂ ਆਏ।
ਨਹੀਂ ਆਏ ਨਾ।
ਬੱਚਿਆਂ ਦਾ।
ਪੈਨਸ਼ਨਾਂ ਹਰਿਆਣੇ ਦੇ ਵਿੱਚ ਤਿੰਨ ਹਜ਼ਾਰ ਆ, ਇੱਥੇ ਪੰਦਰਾਂ ਸੌ, ਉਹ ਵੀ ਬਾਰਾਂ ਐਂਟਰੀਆਂ ਹੁੰਦੀਆਂ ਨੇ ਸਾਲ 'ਚ, ਕਿਤੇ ਬਾਰਾਂ ਐਂਟਰੀਆਂ ਨਹੀਂ ਹੈਗੀਆਂ। ਤੁਹਾਡੇ ਵੇਖੋ ਤੁਸੀਂ ਕਾਪੀ ਖਿਲਾ ਕੇ, ਕਿਸੇ ਦੀਆਂ ਅੱਠ, ਕਿਸੇ ਦੀਆਂ ਨੌਂ ਨੇ, ਹੈਨਾ? ਹਰ ਜਗ੍ਹਾ ਤੇ ਤੁਹਾਡੀ ਚੋਰੀ ਹੋ ਰਹੀ ਨਰੇਗਾ 'ਚ। ਤਾਂ ਇਹ ਚੋਰੀ ਤੁਹਾਡੀ ਉਦੋਂ ਬੰਦ ਹੋਣੀ ਜਦੋਂ ਤੁਸੀਂ ਜ਼ਿੰਮੇਵਾਰ ਬਣੋਗੇ। ਜ਼ਿੰਮੇਵਾਰ ਕਾਹਦੇ ਹੋ? ਨਰੇਗਾ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਗਰਾਂਡਾਂ, ਟੈਲ ਬੱਤੇ, ਲੈਟਰਿੰਗ ਬਾਥਰੂਮ ਦੀਆਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ। ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ। ਅਸੀਂ ਜ਼ਿੰਮੇਵਾਰ ਬਣ ਕੇ ਮਹੀਨੇ ਚੋਂ ਇੱਕ ਦਿਨ ਆਪਦੇ ਹੱਕਾਂ ਲਈ ਕੱਢਣਾ, ਹੱਕਾਂ ਲਈ ਕੱਢਣਾ। ਹੁਣ ਟਾਈਮ ਤਾਂ ਤੁਸੀਂ ਕੱਢ ਹੀ ਰਹੇ ਹੋ, ਤੁਹਾਨੂੰ ਦਿਸਦਾ ਨਹੀਂ ਹੈ, ਮੈਂ ਤੁਹਾਨੂੰ ਯਾਦ ਕਰਾ ਦਿੰਦਾ। ਆਪਾਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਅਰਦਾਸ ਕਰਦੇ ਆ, ਮਾਣ ਸਤਿਕਾਰ ਪੂਰਾ ਸਾਰਿਆਂ ਦਾ ਕਰੀਦਾ, ਪਰ ਇੱਕ ਧਾਰਨ ਜ਼ਰੂਰ ਆ, ਜੇ ਕਿਸੇ ਨੂੰ ਗੁੱਸਾ ਲੱਗੇ ਆਪਾਂ ਮਾਫੀ ਮੰਗ ਲਾਂਗੇ।
ਨਹੀਂ, ਗੁੱਸਾ ਕਰਦਾ।
ਤੁਸੀਂ ਬਹੁਤ ਲੋਕ ਹਰ ਹਰ ਮਹੀਨੇ ਦੇ ਵਿੱਚ ਹਰ ਐਤਵਾਰ ਚਾਰ ਆਉਂਦੇ ਆ, ਕਈ ਬੰਦਗੀ ਸੁਣਨ ਜਾਂਦੇ ਆ ਤੇ ਕਈ ਸੱਚੇ ਸੌਦੇ ਤੇ ਕੋਈ ਰਾਧਾ ਸਵਾਮੀਆਂ ਦੇ ਕਿਤੇ ਸਤਸੰਗ ਸੁਣਨ ਜਾਂਦੇ ਆ।
ਸਾਰੇ ਤਾਂ ਜਗ੍ਹਾ ਤੇ ਜਾਂਦੇ ਨਾ।
ਜਦੋਂ ਤੁਸੀਂ ਸਤਸੰਗ ਸੁਣਨ ਜਾਂਦੇ ਹੋ ਤੇ ਕਦੀ ਵਾਪਸ ਆ ਕੇ ਦੇਖੋ, ਕਿਸੇ ਬੈਂਕ ਦੇ ਵਿੱਚ ਪੈਸੇ ਆਉਂਦੇ ਕਿਸੇ ਦੇ ਵੀ? ਨਹੀਂ।
ਨਹੀਂ ਆਉਂਦੇ।
ਕਿਸੇ ਦਾ ਮਕਾਨ ਡਬਲ ਬਣ ਗਿਆ?
ਯਾਰ ਹਿੱਲ ਜਾਣਾ ਨਹੀਂ ਹਿਲਦਾ ਯਾਰ।
ਨਹੀਂ ਬਣ। ਕਿਸੇ ਦੀ ਦਵਾਈ ਛੁੱਟ ਗਈ?
ਰੋਜ਼ ਆਏਗਾ।
ਨਹੀਂ।
ਨਹੀਂ ਛੁੱਟਦੀ ਨਹੀਂ ਦਵਾਈ।
ਉਹ ਤੇ ਇਵੇਂ ਪਾ ਗਿਆ।
ਮਹੀਨੇ 'ਚ ਚਾਰ ਵਾਰ ਗਏ, ਭਾੜਾ ਕਿਰਾਇਆ ਵੀ ਲਾ ਕੇ ਗਏ, ਦਿਹਾੜੀ ਵੀ ਮਾਰ ਕੇ ਗਏ, ਮਾੜਾ ਮੋਟਾ ਦਾਣਾ ਦਕਸ਼ਨਾ ਵੀ ਦੇ ਕੇ ਆਏ। ਤਾਂ ਉਥੋਂ ਆਸ ਆ ਵੀ ਅਸੀਂ ਦਰਸ਼ਨ ਕਰ ਰਹੇ ਹਾਂ, ਪਰਮਾਤਮਾ ਸਾਨੂੰ ਕੁਝ ਦਊਗਾ, ਪਰ ਮਿਲਿਆ ਨਹੀਂ, ਨਹੀਂ ਮਿਲਿਆ। ਜੇ ਤੁਸੀਂ ਆਪਦੇ ਹੱਕਾਂ ਲਈ ਇੱਕ ਦਿਨ ਕੱਢੋ, ਪਹਿਲੇ ਮਹੀਨੇ 'ਚ ਅਸੀਂ ਪੰਜ ਹਜ਼ਾਰ ਬੰਦਾ ਇਕੱਠੇ ਹੋ ਗਏ, ਦੂਜੇ ਮਹੀਨੇ 'ਚ ਅਸੀਂ ਦਸ ਹਜ਼ਾਰ ਬੰਦਾ ਇਕੱਠੇ ਹੋ ਗਏ, ਤੀਜੇ ਮਹੀਨੇ 'ਚ ਅਸੀਂ ਪੰਦਰਾਂ ਹਜ਼ਾਰ ਇਕੱਠੇ ਹੋ ਗਏ, ਚੌਥੇ ਮਹੀਨੇ 'ਚ ਵੀਹ ਹਜ਼ਾਰ ਬੰਦਾ ਇਕੱਠੇ ਹੋ ਗਏ। ਮੁੱਖ ਮੰਤਰੀ ਹੈਲੀਕਾਪਟਰ ਤੇ ਆ ਕੇ ਪੁੱਛੇਗਾ, ਮੈਨੂੰ ਲੰਘਣ ਦਾ ਰਾਸਤਾ ਨਹੀਂ ਹੈ, ਦੱਸੋ ਤੁਹਾਡੀ ਕੀ ਦਿੱਕਤ ਹੈ? ਫਿਰ ਤੁਹਾਡਾ ਰਾਸ਼ਨ ਖਾ ਜੂ ਕੋਈ? ਨਰੇਗਾ, ਸ਼ਗਨ ਸਕੀਮ, ਪੈਨਸ਼ਨ, ਸਕਾਲਰਸ਼ਿਪ, ਵਜ਼ੀਫੇ, ਆ ਜਿਹੜੇ ਬੱਚੇ ਪੜ੍ਹਾ ਰਹੇ ਹੋ, ਨੌਕਰੀਆਂ ਰਹਿ ਜਾਣਗੀਆਂ, ਕਿਉਂਕਿ ਤੁਹਾਡੀ ਤਾਕਤ ਬਣ ਜਾਏਗੀ।
ਫਿਰ ਨਹੀਂ ਖਾਣੇ ਜਦੋਂ ਸਾਰੇ ਕੰਮ ਜੇ ਹੋ ਗਏ ਤਾਂ।
ਉਹ ਤਾਕਤ ਬਣਨਾ ਤੁਹਾਨੂੰ ਹੱਕ ਮਿਲਣਗੇ। ਇਸ ਲਈ ਮੇਰੀ ਬੇਨਤੀ ਆ ਕਿ ਵੇਖੋ, ਮੈਂ ਤੁਹਾਡੇ ਵਿੱਚ ਜਿਹੜੀ ਮੀਟਿੰਗ ਲਾਉਣ ਆਇਆ ਵੀ ਤੁਸੀਂ ਅੱਗੇ ਤੋਂ ਸਮਝ ਕੇ ਆਪਣੇ ਹੱਕਾਂ ਪ੍ਰਤੀ ਮਜ਼ਬੂਤ ਹੋ ਜਾਓਗੇ, ਮੇਰਾ ਸਾਥ ਦਿਓਗੇ।
ਇਹ ਕਿੰਨੇ ਮਿੰਟਾਂ ਦੀ ਹੋ ਗਈ? ਪੰਦਰਾਂ ਪੰਦਰਾਂ।
ਔਰ ਮੈਂ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਪਿਆ, ਵੀਹ ਸਾਲ ਹੋ ਗਏ ਤੁਹਾਡੇ ਹੱਕਾਂ ਦੀ ਲੜਾਈ ਲੜਦਾ, ਆਪਦਾ ਘਰ-ਬਾਰ ਛੱਡਿਆ ਹੋਇਆ, ਆਪਦੇ ਬੱਚੇ ਛੱਡੇ ਹੋਏ। ਆਓ, ਮੈਨੂੰ ਉਮੀਦ ਆ ਕਿ ਅੱਗੇ ਤੋਂ ਗਲਤੀ ਨਹੀਂ ਕਰਨੀ, ਸਾਥ ਦੇਣਾ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।